ਬਾਈ ਅਸੀਂ ਨਾ ਹਾਈਵੇ ਦੇ ਖੜੇ ਆ ਬਹਿੰਡਾ ਜੀਰਪੁਰ ਤੇ ਅਸੀਂ ਆ ਬੋਰਡ ਲੱਗਿਆ ਦੇਖ ਕੇ ਬਾਈ ਨਾ ਗੱਲ ਵੀ ਕਰੀ ਆ ਉਹ ਵੀ ਤੁਹਾਨੂੰ ਸੁਣਾਵਾਂ ਕਿ ਕੀ ਗੱਲਬਾਤ ਤੇਰੀ ਆ ਸੋ ਸਾਨੂੰ ਬਾਰ-ਬਾਰ ਬਾਈ ਬੇਨਤੀ ਕਰਦੇ ਆ ਕਿ ਬਾਈ ਹਾਈਵੇ ਦੇ ਉੱਤੇ ਜ਼ਮੀਨਾਂ ਜ਼ਮੀਨਾਂ ਕਿਤੇ ਵੀ ਨਾ ਵੇਚੋ ਹਾਈਵੇ ਦਾ ਭਰਾ ਬਣ ਕੇ ਹੱਥ ਬਣਾ ਲਓ ਸਿਰੋ 4 ਸਾਲ ਦਾ ਸਮਾਂ ਮੰਗਦੇ ਓ ਪੰਜਾਬੀਓ ਕਮਲੇ ਲੋਕੋ ਜ਼ਮੀਨਾਂ ਨਾ ਵੇਚੋ ਆ ਦੇਖੋ ਆ ਦਿਖਾ ਇਦਰਾ ਆ ਸਾਰੇ ਫਰੰਟ ਲੋਕ ਵੇਚੀ ਜਾਂਦੇ ਆ ਅੱਗੇ-ਅੱਗੇ ਵੇਚੀ ਜਾਂਦੇ ਆ 3-3-4-4 ਕਰੋੜ ਦਾ ਕਿੱਲਾ ਵੇਚੀ ਜਾਂਦੇ ਆ ਆ ਵੇਚੇ ਪਿਆ ਜੀ ਰੇਟ ਰੂਟ ਆ ਬਾਈ 4-4 ਰੁਪਈਆ ਕਿੱਲਾ ਜੀ 4 ਕਰੋੜ ਕਿੱਲੇ ਦਾ ਜੀ ਬੱਦਿ ਦਾ ਮੁੱਦਾ ਕਿੰਨਾ ਆਪਣਾ ਮੈਂ ਬਾਈ ਲੱਖਾ ਬੋਲਦਾ ਸੁਧਾਣਾ ਹਾਂਜੀ ਆਪਣਾ ਪਿੰਡ ਘੜਾ ਕਰਾਇਰ ਰਾਂਗੇ ਜੱਠੂ ਕੇ ਜਮੀਨਾਂ ਨਾ ਬਾਈ ਵੇਚੋ ਤੁਹਾਨੂੰ ਪੇਂਟੀ ਕਰਦਾ ਦਾ ਬਾਈ 40 ਕਰੋੜ ਨੂੰ ਛੱਡੋ ਬਾਈ 40 ਕਰੋੜ ਨੂੰ ਕਿੱਲਾ ਨਹੀਂ ਮਿਲਣਾ 40 ਕਰੋੜ ਨੂੰ ਤੁਸੀਂ 4 ਸਾਲ ਮੇਰੇ ਅੱਖੇ ਲਾ ਕੇ ਖੜ ਜਾ ਬਾਈ ਹੁਣ ਵੇਚਦੇ ਨਹੀਂ ਪੱਕੀ ਗੱਲ ਨਾ ਕੀਆ ਬਾਈ ਆਪਣਾ ਜਿਹੜਾ ਨਾ ਹਰਜਿੰਦਰ ਸਿੰਘ ਆ ਜੀ ਮੈਂ ਜਾਣਦਾ ਤੁਹਾਨੂੰ ਬਹੁਤ ਚੰਗੀ ਦਰਾ ਜੀ ਹਰਜਿੰਦਰ ਸਿੰਘ ਲੈ ਬਾਈ ਧੰਨਵਾਦ ਤੇਰਾ ਹੁਣੇ ਮੈਥੋਂ ਲੈ ਕੇ ਲੈ ਲੈ ਮੇਰੇ ਅੱਖੇ ਲਾ ਕੇ 4 ਸਾਲ ਖੜਦਾ ਜਿਹਦਰਾ ਨਾ 50 ਕਰੋੜ ਨੂੰ 100 ਕਰੋੜ ਨੂੰ ਕਿੱਲਾ ਗਿਆ ਇੱਥੇ ਮੇਨ ਹਾਈਵੇ ਤੇ ਬਾਈ ਤੂੰ ਵੱਡੇ ਹਾਈਵੇ ਦਾ ਜਮੀਨ ਮਿਲਦੀ ਨਹੀਂ 12 ਕਿੱਲੇ ਉਹ ਵੀ ਇਕੱਠੀ ਮੋਟਰਾਂ ਲੱਗੀਆਂ ਦੋ ਬਾਈ ਕਿੱਥੋਂ ਮਿਲ ਜੂ ਪੈਸਾ ਦਾ ਬਾਈ ਮੇਰੀ ਇੱਕ ਬੇਨਤੀ ਸੁਣ ਲੈ ਪੈਸੇ ਦੀ ਕੀਮਤ ਰੋਜ਼ ਘਟਦੀ ਆ ਹਾਂਜੀ ਹਾਂਜੀ ਉਹ ਤਾਂ ਪਤਾ ਹੀ ਹੈ ਹੁਣ ਆਪਾਂ ਪਾਏ ਰੁਪਿਆ ਦਾ ਸਵਾਹ ਬਣ ਜੂ ਬਾਈ ਇਹ ਧਰਤੀ ਨਹੀਂ ਮਿਲਣੀ ਹਾਂਜੀ ਹਾਂਜੀ ਐਨੀ ਕਿ ਬੇਨਤੀ ਆ ਬਾਈ ਬਣ ਕੇ ਇਹ ਨਾ ਕੰਮ ਕਰੀ ਚੰਗਾ ਆ ਬੋਰਡ ਲੱਗਿਆ ਸੀ ਪੜ ਕੇ ਨਾ ਤੇਰਾ ਫੇਦਰ ਨੰਬਰ ਲਾਇਆ ਮੈਂ ਕਿਹਦੀ ਵੀ ਦਰਸਾ ਦਾ ਬੋਰਡ ਆ ਯਾਰ ਤੇ ਇਹਨੂੰ ਰੋਕੀਏ ਜ਼ਮੀਨ ਨਾ ਵੇਚਾਂ। ਜਦ ਮੈਂ ਹੋਰ ਦੱਸਦਾ ਬਾਈ ਜਿੰਨੇ ਬਾਣੇ ਆ ਜਾਂ ਜਿੰਨੇ ਵਪਾਰੀ ਆ ਜਾਂ ਵੱਡੇ ਘਰਾਣੇ ਆ ਸਾਰੇ ਹਾਈਵੇ ਨਾਲ ਨਾਲ ਜਿੰਨਾ ਲਈ ਇਹਦੇ ਆਪਣੇ ਜੱਟ ਵੇਚੀ ਜਾਂਦੇ ਆ। ਠੀਕ ਆ ਬਾਈ ਧੰਨਵਾਦ। ਅਸੀਂ ਆਪ ਦੇ ਆਪ ਨੂੰ ਅਸੀਂ ਬਰਬਾਦ ਕਰ ਰਹੇ ਆ ਅਸੀਂ ਤਬਾਹ ਕਰ ਰਹੇ ਆ ਦੇਖ ਲੋ। ਆਜ ਆ ਜੱਟਾਂ ਦਾ ਕੰਮ ਆ ਆ ਆ ਮੂਰਲਾ ਮੂਰਲਾ ਅੱਗਾ ਅੱਗਾ ਵੇਚਦਾ ਇਹ ਵੇਚਦਾ ਕੋਈ 2 ਕੋੜ 2.5 ਕਰੋੜ ਨੂੰ ਕਿੱਲਾ ਵੇਚਦਾ ਤੇ ਆ ਮਾਗਾ ਰੱਖੀ ਬੈਠੇ ਆ ਆ ਦੇਖੋ ਆ ਦੇਖ ਲੋ ਹੁਣ ਆ ਸਾਰਾ ਪਿੱਛਾ ਆ ਸਾਰਾ ਰੱਖੀ ਬੈਠੇ ਆ ਹੁਣ ਆ ਅੱਗਾ ਦਾ ਵੇਚਦਾ ਇਹਨੇ 2.5 ਕਰੋੜ ਆ ਸਾਰਾ 2.5 ਕਰੋੜ ਨੂੰ ਅੱਗਾ ਵੇਚਦਾ ਪਿੱਛਾ ਉਹਨਾਂ ਪਿਛਲੇ ਦਾ 50 ਲੱਖ ਵੀ ਨਹੀਂ ਦਿੰਦੇ ਕੱਲੇ ਦਾ ਮੁਰੇ ਫਰੰਟ ਸਾਰਾ ਹੀ ਵੇਚ ਕੇ ਮਗਰ ਰੱਖ ਲਈ ਜ਼ਮੀਨ ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਹਾਈਵੇ ਦੇ ਉੱਤੇ ਦਾ ਪੁੱਲ ਜੋ ਜਿੰਨੇ ਹਾਈਵੇ ਵੱਡਿਆ ਚਾਹੇ ਬਠਿੰਡਾੋਂ ਲੈ ਕੇ ਅੰਮ੍ਰਿਤਸਰ ਆ ਚਾਹੇ ਬਠਿੰਡਾੋਂ ਲੈ ਕੇ ਚੰਡੀਗੜ੍ਹ ਆ ਚਾਹੇ ਜਲੰਧਰ ਆ ਹਾਈਵੇ ਦੇ ਉੱਤੇ ਕਿਸੇ ਕੀਮਤ ਤੇ ਜ਼ਮੀਨ ਨਹੀਂ ਮਿਲਣੀ ਵੈਸੇ ਪੰਜਾਬ 'ਚ ਨਹੀਂ ਮਿਲਣੀ ਆ ਹੁਣੀ ਬਾਈ ਨਾਲ ਗੱਲ ਕਰ ਕਹਿੰਦਾ 40 ਕਰੋੜ ਮੰਗਿਆ ਨੇ ਕੱਲੇ ਦਾ ਕੋ ਕਿਹੜਾ 4 ਕਰੋੜ 400 ਕਰੋੜ ਨੂੰ ਵੀ ਕਿੱਲਾ ਨਹੀਂ ਮਿਲਣਾ ਇੱਥੇ ਭਰਾਵੋ ਇਹ ਖੋਣ ਲੈਣਗਾ ਜ਼ਮੀਨਾ ਤੁਹਾਨੂੰ ਕਿੰਨੇ ਕ ਵਾਰੀ ਸਮਝਾਈਏ ਕਿੰਨੇ ਕ ਵਾਰੀ ਮੱਥਾ ਮਾਰ ਕੇ ਵੀ ਹਾਈਵੇ ਜਿਹੜੇ ਬਣਿਆ 25 26000 ਏਕੜ ਪੰਜਾਬ ਦੀ ਪਹਿਲੀ ਰੋਗੀ ਬਿਸ਼ਾਪੀਆਂ ਸੜਕਾਂ ਪੰਜਾਬ ਰੇਲ ਦੀਆਂ ਲੀਹਾਂ ਵਿਛਾਈ ਜਾਂਦੇ ਆ ਸਾਰੇ ਵਪਾਰ ਹੋਣੇ ਆ ਆ ਸਾਰੇ ਰੋਡ ਬਣ ਕੇ ਸੜਕਾਂ ਬਣ ਕੇ ਚੀਨ ਤੋਂ ਲੈ ਕੇ ਯੂਰਪ ਤੱਕ ਤਿਆਰ ਹੋ ਗਿਆ ਭਰਾਵੋ ਵੱਡੇ ਵੱਡੇ ਦੁਨੀਆ ਦੇ ਘਰਾਣੇ ਐਲਨ ਮਸਕ ਵਰਗੇ ਬਿਲ ਗੇਟਸ ਵਰਗੇ ਲੱਖਾਂ ਏਕੜ ਪੈੜੀ ਲਈ ਜਾਂਦੇ ਆਂ ਭਵਾਨੀਆਂ ਅਡਾਨੀਆਂ ਨੇ کارਖਾਨੇ ਬੰਦ ਕਰਕੇ ਲੱਖਾਂ ਏਕੜ ਪੈੜੀ ਲੈ ਲਈ ਉਹਨਾਂ ਨੂੰ ਪਤਾ ਵੀ ਦੁਨੀਆ ਦੇ ਵਿੱਚ ਕੋਈ کارਖਾਨੇ ਦੀ ਕੋਈ ਕੀਮਤ ਨਹੀਂ ਕਿਸੇ ਹੋਰ ਚੀਜ਼ ਦੀ ਕੋਈ ਕੀਮਤ ਨਹੀਂ ਘਟ ਜਾਣਾ ਬਰਬਾਦ ਹੋ ਜਾਣਾ ਖਤਮ ਹੋ ਜਾਣਾ ਲੋਕਾਂ ਨੂੰ ਖਾਣ ਲਈ ਜਿਉਂਦੇ ਰਹਿਣ ਲਈ ਨਾਲ ਦੀ ਲੋੜ ਆ ਧਰਤੀ 'ਤੇ ਪੜਾ ਧਰਤੀ ਦੀ ਕੀਮਤ ਨਹੀਂ ਘਟਣੀ ਸੋ ਤੁਹਾਨੂੰ ਹੱਥ ਬਣਾ ਲਓ ਪੰਜਾਬੀਓ ਨਾ ਬਰਬਾਦ ਹੋ ਮੈਂ ਤੁਹਾਨੂੰ ਲਿਖ ਕੇ ਲੈ ਲਓ سٹਾਮ ਲਿਖ ਦਿੰਨਾ 4-5 ਸਾਲ ਖੜਜੋ ਤੁਸੀਂ ਦੁਨੀਆ ਤੇ ਰਾਜ ਕਰੋਗੇ ਉਹ ਆ ਜਮੀਨ ਸੰਭਲੋ ਨਾ ਵੇਚੋ ਨਾ ਵੇਚੋ ਪੈਸਾ ਸਵਾਹ ਨੂੰ ਉੱਡ ਜੂ ਏ ਪੈਸਾ ਖੱਲੀ ਖੁੰਜੀ ਵਾੜਦੇ ਹੋਗੇ ਘਰ ਪਾ ਲਿਆ ਗੱਡੀ ਲਿਆਂਦੀ ਉਹ ਕਰ ਲਿਆ ਬਾਹ ਕਰ ਲਿਆ ਢਾ ਦੇਓਗੇ ਪੈਸਾ ਜੇ ਟੁਕੜਾ ਪਿਆਰ ਹੈ ਨਾ ਤੁਹਾਡੇ ਕੋਲੇ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੇ ਲਈ ਇਹ ਟੁਕੜੇ ਦਾ ਜਿਉਂਦਾ ਰਹਿਣਾ ਇਹ ਟੁਕੜੇ ਦਾ ਤੁਹਾਡੇ ਕੋ ਰਹਿਣਾ ਬਹੁਤ ਜ਼ਰੂਰੀ ਏ ਆਉਣ ਵਾਲੀਆਂ ਨਸਲਾਂ ਖਾਤਰ ਆਪਣੇ ਜਵਾਕਾਂ ਖਾਤਰ ਇਹ ਟੁਕੜਾ ਧਰਤੀ ਦਾ ਨਾ ਵੇਚੋ